ਫਰੈਂਡਸ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਇੱਕ ਨਵੀਂ ਟਿਪਸ ਦੇ ਨਾਲ ਤੁਹਾਡੇ ਸਾਰਿਆਂ ਦੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਇੱਕ ਨਵੀਂ ਟਿਪਸ ਹੈ ਜੀ, ਜਿਵੇਂ ਕਿ ਆਪਣੇ ਘਰ ਦੀ ਲੇਡੀਜ਼ ਕੰਮ ਕਰਦੀਆਂ ਹਨਾ, ਘਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੁੰਦਾ ਹੈ ਲੇਡੀਜ਼ ਨੂੰ, ਖਾਸ ਕਰਕੇ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੀਆਂ ਲੇਡੀਜ਼, ਲੇਕਿਨ ਕੰਮ ਬਹੁਤ ਜ਼ਿਆਦਾ ਹੁੰਦਾ ਹੈ। ਦੇਖੋ, ਆਪਣੇ ਕੰਮ ਦੇ ਨਾਲ ਨਾਲ ਮੇਰੀ ਭੈਣਾਂ ਨੂੰ, ਮੇਰੀ ਮਾਤਾਵਾਂ ਨੂੰ ਹਨਾ, ਤੇ ਆਪਣੀ ਸਿਹਤ ਦਾ ਵੀ ਖਿਆਲ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਉਹਦੇ ਲਈ ਆਪਾਂ ਇੱਕ ਟਿਪਸ ਲੈ ਕੇ ਆਏ ਹਾਂ ਜੀ। ਆਪਾਂ ਨੂੰ ਦੇਖੋ ਜੀ ਤਿੰਨ ਚੀਜ਼ਾਂ ਯੂਜ਼ ਕਰਨੀਆਂ ਉਹਦੇ ਲਈ। ਜਿਵੇਂ ਕਿ ਹੁਣ ਆਪਾਂ ਸਵੇਰੇ 6 ਵਜੇ ਉੱਠਦੇ ਆਂ ਤੇ ਸ਼ਾਮ ਨੂੰ 11 ਵੱਜ ਜਾਂਦੇ ਆ, ਆਪਾਂ ਕੰਮ ਬਹੁਤ ਕਰਦੇ ਆਂ, ਥੱਕ ਜਾਂਦੇ ਆਂ, ਟੁੱਟ ਜਾਂਦੇ ਆਂ, ਨੀਂਦ ਵੀ ਨਹੀਂ ਆਉਂਦੀ ਰਾਤ ਨੂੰ ਹਨਾ ਥੱਕ ਕੇ। ਤੇ ਉਹਦੇ ਲਈ ਆਪਣਾ ਸਰੀਰ ਕਿਵੇਂ ਮੇਨਟੇਨ ਰਹੂਗਾ, ਕਿਵੇਂ ਆਪਣੇ ਸਰੀਰ ਦੇ ਅੰਦਰ ਐਨਰਜੀ ਬਣੀ ਰਹੂਗੀ, ਉਹਦੇ ਲਈ ਮੈਂ ਤੁਹਾਨੂੰ ਚੀਜ਼ ਦੱਸ ਦਿੰਨੀ ਆ। ਘਰ ਦੇ ਵਿੱਚ ਘਰੇਲੂ ਨੁਸਖਾ ਜੀ ਬਿਲਕੁਲ। ਇਹਦੇ ਲਈ ਆਪਾਂ ਨੇ ਤਿੰਨ ਚੀਜ਼ਾਂ ਯੂਜ਼ ਕਰਨੀਆਂ ਜੀ। ਇੱਕ ਲੈਣੀ ਆਪਾਂ ਨੇ ਜਮੈਣ, ਇੱਕ ਲੈਣਾ ਜੀਰਾ ਤੇ ਇੱਕ ਲੈਣੀ ਹੈ ਜੀ ਸੌਂਫ ਹਨਾ। ਆਪਾਂ ਨੂੰ ਇਹ ਬਰਾਬਰ ਮਾਤਰਾ ਦੇ ਵਿੱਚ ਲੈ ਲਓ। ਤੁਸੀਂ ਥੋੜੀ ਬਣਾਣੀ ਆ ਪਹਿਲਾਂ ਥੋੜੀ ਬਣਾ ਲਓ, ਤੁਸੀਂ ਜ਼ਿਆਦਾ ਬਣਾਣੀ ਆ ਪਹਿਲਾਂ ਫੱਕੀ ਜ਼ਿਆਦਾ ਬਣਾ ਲਓ ਹਨਾ, ਲੇਕਿਨ ਫਿਲਹਾਲ ਤੁਸੀਂ ਪਹਿਲਾਂ ਥੋੜੀ ਬਣਾ ਕੇ ਦੇਖ ਲਓ। ਆਪਾਂ ਨੇ ਕੀ ਲੈਣਾ ਜੀ? 2 ਚਮਚੇ ਜਮੈਣ ਦੇ ਲੈ ਲਓ, 2 ਚਮਚੇ ਜੀਰੇ ਦੇ ਲੈ ਲਓ ਔਰ 2 ਚਮਚੇ ਲੈ ਲਓ ਸੌਂਫ ਦੇ। ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਚੰਗੀ ਤਰ੍ਹਾਂ ਹਨਾ। ਗ੍ਰਾਈਂਡ ਕਰਕੇ ਇੱਕ ਡੱਬੇ 'ਚ ਪਾ ਲਓ। ਜਦ ਵੀ ਤੁਸੀਂ ਰੋਟੀ ਖਾਣੀ ਹੈ, ਰੋਟੀ ਖਾ ਕੇ ਹਟਦੇ ਆ, ਚਾਹੇ ਭਾਵੇਂ ਸਵੇਰ ਦੀ ਰੋਟੀ ਹੋਵੇ, ਦੁਪਹਿਰ ਦੀ ਹੋਵੇ, ਸ਼ਾਮ ਦੀ ਹੋਵੇ, ਜਦੋਂ ਵੀ ਤੁਸੀਂ ਰੋਟੀ ਖਾ ਕੇ ਹਟਦੇ ਆ ਉਸ ਤੋਂ ਬਾਅਦ ਇੱਕ ਚਮਚਾ ਲੈ ਲਓ, ਅੱਧਾ ਚਮਚਾ ਲੈ ਲਓ, ਫਿਲਹਾਲ ਥੋੜੀ ਹੈ ਜੀ ਹਨਾ, ਅੱਧਾ ਚਮਚਾ ਲੈ ਲਓ। ਤੁਹਾਡਾ ਸਰੀਰ ਫਿੱਟ ਰਹੂਗਾ ਜੀ, ਤੁਹਾਨੂੰ ਨੀਂਦ ਵੀ ਪ੍ਰੋਪਰ ਆਊਗੀ ਰਾਤ ਨੂੰ ਔਰ ਤੁਹਾਡੀ ਥਕਾਵਟ ਵੀ ਦੂਰ ਹੋਊਗੀ, ਤੁਹਾਡਾ ਸਰੀਰ ਦੇ ਵਿੱਚ ਜੋ ਬੈਲੈਂਸ ਹੈ ਉਹ ਵੀ ਬਣਿਆ ਰਹੂਗਾ, ਖੂਨ ਦੇ ਵਿੱਚ ਵੀ ਬੈਲੈਂਸ ਬਣਿਆ ਰਹੂਗਾ, ਤੁਹਾਡਾ ਖੂਨ ਵੀ ਗਾੜਾ ਨਹੀਂ ਹੋਊਗਾ, ਮਤਲਬ ਬਣਿਆ ਰਹੂਗਾ ਬੈਲੈਂਸ ਪੂਰੀ ਤਰ੍ਹਾਂ ਹਨਾ। ਤੇ ਇਹ ਤਾਂ ਜੀ ਆਪਣਾ ਅੱਜ ਦੀ ਟਿਪਸ ਵਧੀਆ, ਜੋ ਲੇਡੀਜ਼ ਕੰਮ ਕਰਦੀਆਂ ਡੇਲੀ ਥੱਕ ਜਾਂਦੀਆਂ, ਮਤਲਬ ਥਕਾਵਟ ਹੁੰਦੀ ਹੈ ਲੇਡੀਜ਼ ਨੂੰ ਹਨਾ, ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਆਪਾਂ ਰੈਸਟ ਕਰਨੇ ਜੋਗੇ ਨਹੀਂ ਰਹਿੰਦੇ ਤੇ ਜੇ ਰੈਸਟ ਕਰਦੇ ਆ ਤਾਂ ਨੀਂਦ ਨਹੀਂ ਆਉਂਦੀ ਹੈਗੀ। ਇਹਦੇ ਨਾਲ ਨੀਂਦ ਵੀ ਆਊਗੀ ਔਰ ਤੁਹਾਡੇ ਚਿਹਰੇ ਤੇ ਗਲੋ ਵੀ ਆਊਗਾ, ਤੁਹਾਡਾ ਸਰੀਰ ਵੀ ਹੈਲਦੀ ਰਹੂਗਾ ਔਰ ਤੁਹਾਡੇ ਜੋ ਅੰਦਰੂਨੀ ਬਿਮਾਰੀਆਂ ਉਹ ਵੀ ਸੈੱਟ ਹੋਣਗੀਆਂ ਹਨਾ। ਤੇ ਲੋ ਜੀ, ਇਹ ਤਿੰਨ ਚੀਜ਼ਾਂ ਇੱਕ ਵਾਰ ਮੈਂ ਫੇਰ ਦੱਸ ਦਿੰਨੀ ਆ। ਲੈਣਾ ਆਪਾਂ ਨੇ ਜੀਰਾ, ਜਮੈਣ ਔਰ ਲੈਣੀ ਆ ਸੌਂਫ। ਇਨ ਤਿੰਨ ਚੀਜ਼ਾਂ ਨੂੰ ਪੀਸ ਕੇ ਆਪਾਂ ਨੇ ਇੱਕ ਡੱਬੇ 'ਚ ਪਾ ਲੈਣਾ। ਜਦੋਂ ਵੀ ਆਪਾਂ ਨੇ ਰੋਟੀ ਖਾ ਕੇ ਹਟਣਾ, ਉਸ ਤੋਂ ਅੱਧਾ ਚਮਚਾ ਲੈ ਲਓ ਤੁਸੀਂ, ਤੁਹਾਡਾ ਸਰੀਰ ਬਿਲਕੁਲ ਸੈੱਟ ਰਹੂਗਾ, ਮੇਨਟੇਨ ਰਹੂਗਾ। ਤੇ ਇਹ ਚੀਜ਼ ਮੈਂ ਵੀ ਟਰਾਈ ਕਰ ਰਹੀ ਹਾਂ ਤੇ ਮੈਨੂੰ ਹੋ ਗਏ 10 ਦਿਨ ਟਰਾਈ ਕਰਦੀ ਨੂੰ, ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਿਆ ਆਪਣੇ ਘਰੇਲੂ ਨੁਸਖਾ ਜੀ। ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਘਰ ਦੇ ਵਿੱਚ ਪਈਆਂ ਚੀਜ਼ਾਂ ਹੀ ਯੂਜ਼ ਕਰ ਸਕਦੇ ਹੋ। ਇੱਕ ਆ ਬੈਠੀ ਹੈ ਚਿੜੀ ਮੇਰੇ ਨੇੜੇ ਜੋ ਬਹੁਤ ਜ਼ਿਆਦਾ ਰੋਲਾ ਪਾ ਰਹੀ ਹੈ, ਮੇਰੇ ਤੋਂ ਜ਼ਿਆਦਾ ਆਪ ਸਮਝਾ ਰਹੀ ਹੈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਮੈਂ ਤਾਂ ਹਾਲੇ ਤੁਹਾਨੂੰ ਦੱਸ ਰਹੀ ਹਾਂ ਟਿਪਸ, ਲੇਕਿਨ ਮੇਰੇ ਤੋਂ ਪਹਿਲਾਂ ਇਹ ਮੈਡਮ ਦੱਸਣ ਲੱਗੀ ਹੋਈ ਹੈ। ਤੇ ਚਲੋ ਜੀ, ਇੱਕ ਨਵੀਂ ਟਿਪਸ ਦੇ ਨਾਲ ਆਪਾਂ ਫੇਰ ਮਿਲਦੇ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।